ਕਿ ਸਾਡੀ ਅਕੈਡਮੀਜ਼ ਦਾ ਜੋ ਲਾਸਟ ਈਅਰ ਰਿਜ਼ਲਟ ਸੀਗਾ, ਉਹਦੇ ਵਿੱਚ ਪੰਜਾਬ ਦੇ ਅੱਠ ਡਿਸਟ੍ਰਿਕਟ ਵਿੱਚੋਂ ਟੌਪਰਸ ਬਾਈ ਬੱਚੇ ਸਾਡੀ ਅਕੈਡਮੀਆਂ ਦੇ ਸੀਗੇ। ਸਾਡੀਆਂ ਪੰਜਾਬ ਦੇ ਵਿੱਚ, ਮਤਲਬ ਸਾਰੇ ਨਾਰਥ ਇੰਡੀਆ ਦੇ ਵਿੱਚ ਇੱਕ ਸੌ ਤੀਹ ਅਕੈਡਮੀਜ਼ ਚੱਲ ਰਹੀਆਂ, ਜਿਨ੍ਹਾਂ ਦੇ ਵਿੱਚੋਂ ਸਤਾਨਵੇਂ ਅਕੈਡਮੀਜ਼ ਜਿਹੜੀਆਂ ਉਹ ਪੰਜਾਬ ਦੇ ਵਿੱਚ ਹੈ।
ਅੱਛਾ ਜੀ।
ਸਾਡਾ ਸਕੂਲ ਵੀ C B S E ਹੈ। C B S E ਦਾ ਸਿਲੇਬਸ, ਨੋਰਮ ਸਾਰੇ ਅਸੀਂ ਫੋਲੋ ਕਰ ਰਹੇ ਹਾਂ।
okay.
ਐਡਮਿਸ਼ਨ ਵਾਸਤੇ ਕਿਸੇ ਵੀ ਧਰਮ ਦੇ ਬੱਚੇ ਸਾਡੇ ਕੋਲ ਐਡਮਿਸ਼ਨ ਲੈ ਸਕਦੇ ਆ।
ਅੱਛਾ ਜੀ।
ਬਸ ਸਿਰਫ ਇੱਕ ਡਿਫਰੈਂਸ ਹੈਗਾ ਕਿ ਜਿਹੜੇ ਸਿੱਖ ਬੱਚੇ ਹੈ, ਜਿਨ੍ਹਾਂ ਦੇ ਨਾਂ ਦੇ ਪਿੱਛੇ ਸਿੰਘ ਜਾਂ ਕੌਰ ਲੱਗਦਾ ਹੈ, ਉਹਨਾਂ ਨੇ ਦਸਤਾਰ ਸਜਾਣੀ ਹੈ ਜਾਂ ਪਟਕਾ ਬੰਨ੍ਹਣਾ ਹੈ, ਤੇ ਬਾਕੀ ਬੱਚਿਆਂ ਨੇ, ਜਿਹੜੇ ਨਾਨ ਸਿੱਖ ਬੱਚੇ ਹੈਗੇ ਆ, ਉਹਨਾਂ ਨੇ ਸਿਰ ਕਵਰ ਜ਼ਰੂਰ ਕਰਨਾ ਹੈ, ਚਾਹੇ ਉਹ ਜੂੜਾ ਕਰਨ ਚਾਹੇ ਨਾ ਕਰਨ, ਦਸਤਾਰ ਬੰਨਣ ਨਾ ਬੰਨਣ।
ਅੱਛਾ ਜੀ। ਅੱਛਾ ਜੀ। ਓਕੇ।
ਅਸੀਂ ਇਹ ਕਹਿੰਦੇ ਹਾਂ ਕਿ ਜਿਹੜੇ ਸਾਡੀ ਅਕੈਡਮੀਜ਼ ਹੈ, ਇੱਕ ਗੁਰਦੁਆਰਾ ਹੈ ਜਿੱਥੇ ਬਾਣੀ ਦਾ ਪਾਠ ਹੁੰਦਾ ਹੈ, ਤੇ ਇਸ ਕਰਕੇ ਇੱਥੇ ਬੱਚਿਆਂ ਨੇ ਸਿਰ ਕਵਰ ਕਰਕੇ ਆਉਣਾ ਹੁੰਦਾ ਹੈ।
ਗੁਰਦੁਆਰਾ, ਜੀ।
ਸਾਡੇ ਕੋਲ ਕੰਪਿਊਟਰ ਲੈਬ ਹੈ, ਜਿਹਦੇ ਵਿੱਚ ਬਾਈ ਕੰਪਿਊਟਰਸ ਦੀ ਇਕਵਿਪਡ ਲੈਬ ਹੈਗੀ ਹੈ।
ਅੱਛਾ ਜੀ।
ਉੱਥੇ ਵੀ ਬੱਚੇ ਜਾਂਦੇ ਆ, ਲੈਬ 'ਚ ਪੀਰੀਅਡ ਲੱਗਦੇ ਆ, ਤੇ ਸਾਇੰਸ ਦੇ ਜਿਹੜੇ ਪ੍ਰੈਕਟੀਕਲਸ ਹੈਗੇ ਆ, ਉਹ ਵੀ ਸਾਈਡ ਬਾਈ ਸਾਈਡ ਬੱਚਿਆਂ ਨੂੰ ਕਰਵਾਏ ਜਾਂਦੇ ਆ। ਸਮਾਰਟ ਬੋਰਡਸ ਹੈਗੇ ਕਲਾਸਿਸ ਦੇ ਵਿੱਚ, ਖਾਸ ਕਰ ਨਰਸਰੀ ਤੇ ਕੇਜੀ ਦੇ ਵਿੱਚ, ਜਿੱਥੇ ਬੱਚੇ ਸਮਾਰਟ ਬੋਰਡ ਦੇ ਥਰੂ ਪ੍ਰੈਕਟੀਕਲ ਐਜੂਕੇਸ਼ਨਸ ਲੈਂਦੇ ਆ।
ਅੱਛਾ ਜੀ। ਅੱਛਾ ਜੀ।
ਉਹ ਸੰਤ ਬਾਬਾ ਤੇਜਾ ਸਿੰਘ ਜੀ ਬਹੁਤ ਪਹੁੰਚੇ ਹੋਏ ਵਿਦਵਾਨ ਸੀਗੇ, ਆਪਣੇ ਜਿਹੜੇ ਐਜੂਕੇਸ਼ਨ ਦੇ ਵਿੱਚ ਟੌਪ 'ਚ ਆਉਂਦੇ ਸੀਗੇ ਹਮੇਸ਼ਾ।
ਅੱਛਾ।
ਤੇ ਇਹ ਅਕੈਡਮੀ ਦੇ ਜਿਹੜੇ ਫਾਊਂਡਰ ਸੇਂਟ ਸੀਗੇ ਸਾਡੇ, ਸੰਤ ਬਾਬਾ ਅਤਰ ਸਿੰਘ ਜੀ ਸੀਗੇ, ਜੋ ਕਿ ਬਹੁਤ ਪਹੁੰਚੇ ਹੋਏ ਬ੍ਰਹਮ ਗਿਆਨੀ ਸੀਗੇ, ਕਿਉਂਕਿ ਉਹ ਚਾਹੁੰਦੇ ਸੀਗੇ ਕਿ ਜੋ ਬੱਚੇ ਹੈਗੇ ਉਹਨਾਂ ਨੂੰ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਆਧਿਆਤਮਿਕ ਵਿੱਦਿਆ ਵੀ ਦਿੱਤੀ ਜਾਵੇ, ਤਾਂ ਕਿ ਜਿਹੜੇ ਬੱਚੇ ਹੈਗੇ ਆ ਉਹ ਵਿੱਦਿਆ ਲੈ ਕੇ ਇੱਕ ਅੱਛੇ ਇਨਸਾਨ ਬਣਨ।
ਅੱਛਾ ਜੀ। ਵਿੱਦਿਆ ਵੀ ਦਿੱਤੀ ਜਾਵੇ। ਅੱਛਾ ਜੀ। ਜੀ।
ਜਿਹੜੇ ਸਾਇੰਟਿਸਟ ਹੁੰਦੇ ਆ, ਉਹ ਬਹੁਤ ਤਰ੍ਹਾਂ ਦੇ ਵੈਪਨਸ ਵੀ ਬਣਾਉਂਦੇ ਆ, ਹਨਾ?
ਹੂੰ ਹੂੰ। ਵੈਪਨਸ ਵੀ ਬਣਾਉਂਦੇ ਨੇ, ਬਿਲਕੁਲ।
ਤੇ ਉਹਨਾਂ ਵੈਪਨਸ ਨੂੰ ਅੱਛੀ ਜਗ੍ਹਾ ਯੂਜ਼ ਕਰਨਾ, ਅੱਛੇ ਤਰੀਕੇ ਨਾਲ ਯੂਜ਼ ਕਰਨਾ, ਉਹ ਜਦੋਂ ਬੱਚਾ ਗੁਰਬਾਣੀ ਨਾਲ ਜੁੜੇਗਾ ਤਾਂ ਹੀ ਉਹ ਕਰ ਸਕਦਾ ਹੈ।
ਤਾਂ ਹੀ ਹੁੰਦਾ ਹੈ, ਬਿਲਕੁਲ ਬਿਲਕੁਲ।
ਤੇ ਉਹਨਾਂ ਦਾ ਇਹ ਆਸ਼ਾ ਸੀਗਾ ਕਿ ਅਸੀਂ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਵੀ ਦਈਏ, ਨਾਲ ਨਾਲ ਅਧਿਆਤਮਿਕ ਵਿੱਦਿਆ ਵੀ ਦਈਏ, ਤਾਂ ਕਿ ਉਹ ਅੱਛੇ ਇਨਸਾਨ ਬਣਨ।
ਇਹ ਸੰਤ ਬਾਬਾ ਅਤਰ ਸਿੰਘ ਜੀ ਨੇ ਹੀ ਉਹਨਾਂ ਨੂੰ ਕਿਹਾ ਸੀਗਾ ਕਿ ਜਿੱਥੇ ਵੀ ਜਾਣਾ ਹੈ, ਤੁਸੀਂ ਇੱਕ ਗੁਰਦੁਆਰਾ ਜ਼ਰੂਰ ਬਣਾਉਣਾ ਹੈ।
ਅੱਛਾ ਜੀ।
ਤੇ ਉਹਦੇ ਬਾਅਦ ਜਿਹੜੇ ਫਸਟ ਟਰਬਨਡ ਸਿੱਖ ਸੀਗੇ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ, ਤੇ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਵੀ ਸਭ ਤੋਂ ਪਹਿਲੇ ਸਿੱਖ ਉਹੀ ਸੀਗੇ।
ਅੱਛਾ ਜੀ। ਅੱਛਾ।
ਜਿਹੜੇ ਯੰਗੈਸਟ ਪ੍ਰਿੰਸੀਪਲ ਖਾਲਸਾ ਕਾਲਜ ਦੇ ਵੀ ਸੰਤ ਬਾਬਾ ਤੇਜਾ ਸਿੰਘ ਜੀ ਸੀਗੇ। ਉਹਨਾਂ ਤੋਂ ਬਾਅਦ ਸੰਤ ਬਾਬਾ ਇਕਬਾਲ ਸਿੰਘ ਜੀ ਆਏ ਤੇ ਉਹਨਾਂ ਨੇ ਬੜੂ ਸਾਹਿਬ ਲੱਭਿਆ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਪੰਜ ਬੱਚਿਆਂ ਦੇ ਨਾਲ ਇਹ ਅਕੈਡਮੀ ਸ਼ੁਰੂ ਕੀਤੀ ਸੀ ਬੜੂ ਸਾਹਿਬ ਦੇ ਵਿੱਚ।
ਅੱਛਾ ਜੀ।
ਤੇ ਹੁਣ ਐਟ ਪ੍ਰੈਜ਼ੈਂਟ ਸਾਡੇ ਅਕੈਡਮੀਆਂ ਦੇ ਵਿੱਚ ਸੱਤਰ ਹਜ਼ਾਰ ਬੱਚਾ ਪੜ੍ਹ ਰਿਹਾ। ਅਸੀਂ ਜਿਹੜੇ ਬੱਚੇ ਲੋੜਵੰਦ ਹੁੰਦੇ ਆ, ਇਕਨੋਮਿਕਲ ਵੀਕਰ ਸੈਕਸ਼ਨ ਸੁਸਾਇਟੀ ਦਾ ਹੈਗਾ, ਉਹਨਾਂ ਦੀ ਵੀ ਪੜ੍ਹਨ ਦੇ ਵਿੱਚ ਪੂਰੀ ਹੈਲਪ ਕਰਦੇ ਆ ਤਾਂ ਕਿ ਉਹ ਕਿਸੇ ਵੀ ਪਾਸਿਓਂ ਬੱਚੇ ਪਿੱਛੇ ਨਾ ਰਹਿ ਜਾਣ ਤੇ ਉਹ ਵੀ ਅੱਛੀ ਵਿੱਦਿਆ ਹਾਸਿਲ ਕਰਕੇ ਸਮਾਜ ਦੇ ਵਿੱਚ ਇੱਕ ਮਿਸਾਲ ਕਾਇਮ ਕਰਨ।
ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਦੁਨਿਆਵੀ ਸਿੱਖਿਆ ਦੇ ਨਾਲ-ਨਾਲ ਅਧਿਆਤਮਿਕ ਸਿੱਖਿਆ ਨਾਲ ਵੀ ਜੋੜਨਾ ਚਾਹੁੰਦੇ ਹੋ, ਤਾਂ ਤੁਹਾਡੇ ਆਪਣੇ ਸ਼ਹਿਰ ਲੁਧਿਆਣੇ ਦੇ ਵਿੱਚ ਮੌਜੂਦ ਹੈ ਅਕਾਲ ਅਕੈਡਮੀ। ਜੀ ਹਾਂ, C B S E affiliated ਇਹ ਅਕੈਡਮੀ ਤੁਹਾਡੇ ਬੱਚਿਆਂ ਨੂੰ ਨਾ ਸਿਰਫ ਚੰਗਾ ਇਨਸਾਨ ਬਣਾਏਗੀ, ਲੇਕਿਨ ਪੰਜਾਬ ਦੇ ਜੇ ਗੱਲ ਕਰੀਏ ਤਾਂ ਟੌਪਰਸ ਵੀ ਇਸ ਅਕੈਡਮੀ ਨੇ ਦਿੱਤੇ ਨੇ ਅਤੇ ਆਲ ਓਵਰ ਨਾਰਥ ਇੰਡੀਆ ਦੇ ਵਿੱਚ ਜੇ ਗੱਲ ਕਰੀਏ, ਇੰਨੇ ਸਕੂਲ ਨੇ ਕਿ ਤੁਸੀਂ ਉਂਗਲੀਆਂ ਤੇ ਗਿਣਦੇ ਥੱਕ ਜਾਓਗੇ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਅਕਾਲ ਅਕੈਡਮੀ ਤੇ ਕੀ ਖਾਸੀਅਤ ਹੈ ਇਸ ਅਕੈਡਮੀ ਦੇ ਵਿੱਚ, ਤੁਹਾਡੇ ਬੱਚਿਆਂ ਨੂੰ ਇੱਕ ਚੰਗਾ ਇਨਸਾਨ ਤੇ ਵਧੀਆ ਸਿੱਖਿਆ ਕਿਸ ਤਰੀਕੇ ਨਾਲ ਦਿੱਤੀ ਜਾਂਦੀ ਹੈ ਇਸ ਅਕੈਡਮੀ ਦੇ ਵਿੱਚ। ਆਓ ਤੁਹਾਨੂੰ ਦਿਖਾਉਂਦੇ ਹਾਂ ਅਕਾਲ ਅਕੈਡਮੀ ਦਾ ਐਂਬੀਐਂਸ, ਝਲਕੀਆਂ, ਕੀ ਖਾਸੀਅਤ ਹੈ ਇਸ ਬਾਰੇ ਦਿੰਦੇ ਹਾਂ ਜਾਣਕਾਰੀ। ਸੋ ਹੁਣ ਅਸੀਂ ਗੱਲਬਾਤ ਕਰਾਂਗੇ ਅਕਾਲ ਅਕੈਡਮੀ ਦੇ ਪ੍ਰਿੰਸੀਪਲ ਸਾਹਿਬਾਨ ਨਾਲ ਅਤੇ ਜਾਣਾਂਗੇ ਅਕਾਲ ਅਕੈਡਮੀ ਦੀ ਕੀ ਖਾਸੀਅਤ ਹੈ। ਸੋ ਬੀਬੀ ਹਰਚਰਨ ਕੌਰ ਜੀ ਦਾ ਅਸੀਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਬੀਜੀ, ਸਭ ਤੋਂ ਪਹਿਲਾਂ ਸਾਨੂੰ ਦੱਸੋ ਕਿ ਅਕਾਲ ਅਕੈਡਮੀ ਦੇ ਬਾਰੇ, ਮਤਲਬ ਕਦੋਂ ਸ਼ੁਰੂ ਹੋਈ, ਕੀ ਖਾਸੀਅਤ ਹੈ ਤੇ ਮਤਲਬ ਕਿਹੜੇ-ਕਿਹੜੇ ਬੱਚੇ ਨੇ ਇੱਥੇ ਆਉਂਦੇ ਨੇ?
ਜੇ ਅਕਾਲ ਅਕੈਡਮੀ ਜਿਹੜੀ ਆਹ ਅਕੈਡਮੀ ਹੈ, ਇਹ ਅਕਾਲ ਅਕੈਡਮੀ ਝਾਂਡੇ ਹੈ।
ਅੱਛਾ ਜੀ।
ਸਾਡੀਆਂ ਪੰਜਾਬ ਦੇ ਵਿੱਚ, ਮਤਲਬ ਸਾਰੇ ਨਾਰਥ ਇੰਡੀਆ ਦੇ ਵਿੱਚ ਇੱਕ ਸੌ ਤੀਹ ਅਕੈਡਮੀਜ਼ ਚੱਲ ਰਹੀਆਂ, ਜਿਨ੍ਹਾਂ ਦੇ ਵਿੱਚੋਂ ਸਤਾਨਵੇਂ ਅਕੈਡਮੀਜ਼ ਜਿਹੜੀਆਂ ਉਹ ਪੰਜਾਬ ਦੇ ਵਿੱਚ ਹੈ।
ਅੱਛਾ ਜੀ। ਓਕੇ।
ਤੇ ਇਹ ਅਕੈਡਮੀ ਦੇ ਜਿਹੜੇ ਫਾਊਂਡਰ ਸੇਂਟ ਸੀਗੇ ਸਾਡੇ ਸੰਤ ਬਾਬਾ ਅਤਰ ਸਿੰਘ ਜੀ ਸੀਗੇ, ਜੋ ਕਿ ਬਹੁਤ ਪਹੁੰਚੇ ਹੋਏ ਬ੍ਰਹਮ ਗਿਆਨੀ ਸੀਗੇ।
ਅੱਛਾ ਜੀ। ਅੱਛਾ ਜੀ।
ਠੀਕ ਹੈ, ਉਹਨਾਂ ਦਾ ਜਨਮ ਚੀਮਾ ਸਾਹਿਬ 'ਚ ਹੋਇਆ ਸੀ, ਜੋ ਕਿ ਹੁਣ ਸੰਗਰੂਰ ਦੇ ਵਿੱਚ ਹੈਗਾ।
ਅੱਛਾ ਜੀ।
ਤੇ ਉਹਨਾਂ ਦੇ ਆਸ਼ੇ ਦੇ ਵਿੱਚ ਇਹ ਅਕੈਡਮੀਆਂ ਚੱਲ ਰਹੀਆਂ, ਕਿਉਂਕਿ ਉਹ ਚਾਹੁੰਦੇ ਸੀਗੇ ਕਿ ਜੋ ਬੱਚੇ ਹੈਗੇ ਉਹਨਾਂ ਨੂੰ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਆਧਿਆਤਮਿਕ ਵਿੱਦਿਆ ਵੀ ਦਿੱਤੀ ਜਾਵੇ, ਤਾਂ ਕਿ ਜਿਹੜੇ ਬੱਚੇ ਹੈਗੇ ਆ ਉਹ ਵਿੱਦਿਆ ਲੈ ਕੇ ਇੱਕ ਅੱਛੇ ਇਨਸਾਨ ਬਣਨ।
ਵਿੱਦਿਆ ਵੀ ਦਿੱਤੀ ਜਾਵੇ। ਅੱਛਾ ਜੀ। ਜੀ।
ਕਿਉਂਕਿ ਜੋ ਸਾਇੰਟਿਸਟ ਜਿਹੜੇ ਸਾਇੰਟਿਸਟ ਹੁੰਦੇ ਆ, ਉਹ ਬਹੁਤ ਤਰ੍ਹਾਂ ਦੇ ਵੈਪਨਸ ਵੀ ਬਣਾਉਂਦੇ ਆ, ਹਨਾ?
ਹੂੰ ਹੂੰ ਵੈਪਨਸ ਵੀ ਬਣਾਉਂਦੇ ਨੇ, ਬਿਲਕੁਲ।
ਤੇ ਉਹਨਾਂ ਵੈਪਨਸ ਨੂੰ ਅੱਛੀ ਜਗ੍ਹਾ ਯੂਜ਼ ਕਰਨਾ, ਅੱਛੇ ਤਰੀਕੇ ਨਾਲ ਯੂਜ਼ ਕਰਨਾ, ਉਹ ਜਦੋਂ ਬੱਚਾ ਗੁਰਬਾਣੀ ਨਾਲ ਜੁੜੇਗਾ ਤਾਂ ਹੀ ਉਹ ਕਰ ਸਕਦਾ ਹੈ।
ਤਾਂ ਹੀ ਹੁੰਦਾ ਹੈ, ਬਿਲਕੁਲ ਬਿਲਕੁਲ।
ਤੇ ਉਹਨਾਂ ਦਾ ਇਹ ਆਸ਼ਾ ਸੀਗਾ ਕਿ ਅਸੀਂ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਵੀ ਦਈਏ, ਨਾਲ ਨਾਲ ਅਧਿਆਤਮਿਕ ਵਿੱਦਿਆ ਵੀ ਦਈਏ, ਤਾਂ ਕਿ ਉਹ ਅੱਛੇ ਇਨਸਾਨ ਬਣਨ।
ਓਕੇ।
ਤੇ ਉਹਨਾਂ ਤੋਂ ਬਾਅਦ ਉਹਨਾਂ ਦੇ ਜਿਹੜੇ ਡਿਸਿਪਲ ਸੀਗੇ ਸੰਤ ਬਾਬਾ ਤੇਜਾ ਸਿੰਘ ਜੀ, ਤੇਜਾ ਸਿੰਘ ਜੀ, ਉਹਨਾਂ ਨੇ ਉਹਨਾਂ ਦੀ ਅੱਗੇ ਜਿਹੜੀ ਉਹਨਾਂ ਦਾ ਸੁਪਨਾ ਸੀਗਾ ਉਹ ਪੂਰਾ ਕਰਨ ਵਾਸਤੇ ਉਹਨਾਂ ਨੇ ਅੱਗੇ ਮਤਲਬ ਇਨੀਸ਼ੀਏਟਿਵ ਲਿਆ।
ਹੂੰ ਉਹ ਪੂਰਾ ਕਰਨ ਵਿੱਚ। ਅੱਛਾ ਜੀ।
ਤੇ ਉਹ ਜਿਹੜੇ ਸੰਤ ਬਾਬਾ ਤੇਜਾ ਸਿੰਘ ਸੀਗੇ, ਉਹਨਾਂ ਦਾ ਜਨਮ ਪਾਕਿਸਤਾਨ ਦੇ ਵਿੱਚ ਗੁਜਰਾਂਵਾਲਾ ਦੇ ਵਿੱਚ ਹੋਇਆ ਸੀ।
ਅੱਛਾ ਜੀ।
ਤੇ ਸੰਤ ਬਾਬਾ ਤੇਜਾ ਸਿੰਘ ਜੀ ਵੀ ਬਹੁਤ ਪਹੁੰਚੇ ਹੋਏ ਵਿਦਵਾਨ ਸੀਗੇ, ਆਪਣੇ ਜਿਹੜੇ ਐਜੂਕੇਸ਼ਨ ਦੇ ਵਿੱਚ ਟੌਪ 'ਚ ਆਉਂਦੇ ਸੀਗੇ ਹਮੇਸ਼ਾ।
ਅੱਛਾ ਜੀ।
ਤੇ ਉਹ ਉਹਨਾਂ ਨੇ ਅਬਰੋਡ ਜਾ ਕੇ ਦੋ ਗੁਰਦੁਆਰੇ, ਪਹਿਲੇ ਗੁਰਦੁਆਰੇ ਜਿਹੜੇ ਸੀਗੇ ਕੈਨੇਡਾ ਦੇ ਵਿੱਚ ਤੇ ਲੰਡਨ ਦੇ ਵਿੱਚ, ਉਹ ਉਹਨਾਂ ਨੇ ਉੱਥੇ ਸ਼ੁਰੂ ਕੀਤੇ ਸੀਗੇ।
ਓਕੇ। ਅੱਛਾ ਜੀ।
ਕਿਉਂਕਿ ਇਹ ਸੰਤ ਬਾਬਾ ਅਤਰ ਸਿੰਘ ਜੀ ਨੇ ਹੀ ਉਹਨਾਂ ਨੂੰ ਕਿਹਾ ਸੀਗਾ ਕਿ ਜਿੱਥੇ ਵੀ ਜਾਣਾ ਹੈ ਤੁਸੀਂ ਇੱਕ ਗੁਰਦੁਆਰਾ ਜ਼ਰੂਰ ਬਣਾਉਣਾ ਹੈ।
ਅੱਛਾ ਜੀ।
ਤੇ ਉਹਦੇ ਬਾਅਦ ਜਿਹੜੇ ਫਸਟ ਟਰਬਨਡ ਸਿੱਖ ਸੀਗੇ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ, ਤੇ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਵੀ ਸਭ ਤੋਂ ਪਹਿਲੇ ਸਿੱਖ ਉਹੀ ਸੀਗੇ।
ਅੱਛਾ ਜੀ। ਅੱਛਾ ਜੀ।
ਤੇ ਉਹਨਾਂ ਦੇ ਬਾਅਦ ਜਿਹੜੇ ਯੰਗੈਸਟ ਪ੍ਰਿੰਸੀਪਲ ਖਾਲਸਾ ਕਾਲਜ ਦੇ ਵੀ ਸੰਤ ਬਾਬਾ ਤੇਜਾ ਸਿੰਘ ਜੀ ਸੀਗੇ।
ਅੱਛਾ ਜੀ।
ਤੇ ਉਹਨਾਂ ਉਹ ਵੀ ਸਾਡੇ ਮੋਟਿਵ ਮਤਲਬ ਲੀਡਰ ਹੈਗੇ ਆ।
ਓਕੇ।
ਉਹਨਾਂ ਤੋਂ ਬਾਅਦ ਸੰਤ ਬਾਬਾ ਇਕਬਾਲ ਸਿੰਘ ਜੀ ਆਏ ਤੇ ਉਹਨਾਂ ਨੇ ਬੜੂ ਸਾਹਿਬ ਲੱਭਿਆ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਪੰਜ ਬੱਚਿਆਂ ਦੇ ਨਾਲ ਇਹ ਅਕੈਡਮੀ ਸ਼ੁਰੂ ਕੀਤੀ ਸੀ ਬੜੂ ਸਾਹਿਬ ਦੇ ਵਿੱਚ। ਤੇ ਹੁਣ ਐਟ ਪ੍ਰੈਜ਼ੈਂਟ ਸਾਡੇ ਅਕੈਡਮੀਆਂ ਦੇ ਵਿੱਚ ਸੱਤਰ ਹਜ਼ਾਰ ਬੱਚਾ ਪੜ੍ਹ ਰਿਹਾ ਪੂਰੇ ਪੰਜਾਬ, ਨਾਰਥ ਇੰਡੀਆ ਦੇ ਵਿੱਚੋਂ।
ਅੱਛਾ ਜੀ। ਓਕੇ ਜੀ। ਅੱਛਾ ਜੀ, ਮਤਲਬ ਨੀਂਹ ਹੈ ਜਿਹੜੀ ਬਹੁਤ ਮਜ਼ਬੂਤੀ ਦੇ ਨਾਲ ਰੱਖੀ ਹੋਈ ਹੈ, ਸੋ ਉਹ ਨੀਂਹ ਅੱਜ ਵੀ ਬਰਕਰਾਰ ਹੈ, ਸੋ ਅੱਗੇ ਤੋਰਿਆ ਜਾ ਰਿਹਾ।
ਬਹੁਤ ਮਜ਼ਬੂਤੀ ਦੇ ਨਾਲ, ਹਾਂਜੀ ਹਾਂਜੀ ਬਿਲਕੁਲ ਜੀ।
ਤੇ ਗੱਲ ਕਰਾਂਗੇ ਖਾਸੀਅਤ ਦੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਐਕਟੀਵਿਟੀਜ਼ ਹੋਰ ਵੀ ਸਕੂਲਾਂ ਦੇ ਵਿੱਚ, ਅਕੈਡਮੀਜ਼ ਵਿੱਚ ਕਰਾਈਆਂ ਜਾਂਦੀਆਂ, ਇੱਥੇ ਕਿਹੜੀਆਂ ਐਕਟੀਵਿਟੀਜ਼ ਤੇ ਜਿਹਦੇ ਤੇ ਜ਼ਿਆਦਾ ਫੋਕਸ ਕੀਤਾ ਜਾਂਦਾ ਹੈ?
ਹਾਂਜੀ ਹਾਂਜੀ ਹਾਂਜੀ। ਦੇਖੋ, ਸਾਡੀ ਅਕੈਡਮੀ ਦੇ ਵਿੱਚ ਸਭ ਤੋਂ ਬੜਾ ਜੋ ਚੇਂਜ ਹੈਗਾ ਬਾਕੀ ਸਕੂਲਾਂ ਦੇ ਨਾਲੋਂ, ਉਹ ਇਹ ਹੈਗਾ ਕਿ ਅਸੀਂ ਆਪਣੀ ਅਕੈਡਮੀਜ਼ ਦੇ ਵਿੱਚ ਮਤਲਬ ਦੁਨੀਆ ਦਾ ਪਹਿਲਾ ਸਕੂਲ ਹੈਗੇ ਆ ਜਿੱਥੇ ਗੁਰਬਾਣੀ ਦੇ ਨਾਲ ਸਕੂਲ ਸ਼ੁਰੂ ਹੁੰਦਾ ਹੈ।
ਹੂੰ ਅੱਛਾ ਜੀ। ਅੱਛਾ ਜੀ।
ਬੱਚੇ ਸਵੇਰੇ ਜਦੋਂ ਸਕੂਲ ਆਉਂਦੇ ਆ, ਸਭ ਤੋਂ ਪਹਿਲਾਂ ਪੰਜ ਬਾਣੀਆਂ ਦਾ ਪਾਠ ਨਿਤਨੇਮ ਸ਼ੁਰੂ ਕਰ ਦੇ ਨਾਲ ਸ਼ੁਰੂ ਕਰਦੇ ਆ, ਉਹਦੇ ਬਾਅਦ ਉਹਨਾਂ ਦੀ ਦੁਨਿਆਵੀ ਵਿੱਦਿਆ ਸ਼ੁਰੂ ਹੁੰਦੀ ਹੈ।
ਓਕੇ।
ਇਹਦੇ ਨਾਲ ਨਾਲ ਬੱਚਿਆਂ ਨੂੰ ਮਿਊਜ਼ਿਕ, ਗੱਤਕਾ ਤੇ ਖੇਡਾਂ ਦੇ ਵਿੱਚ ਵੀ ਸਾਰੇ athletics, football, high jump, long jump ਤੇ ਅਦਰ ਐਕਟੀਵਿਟੀਜ਼, ਜਿਹੜੀ ਡਿਬੇਟ ਹੋ ਗਈ, ਗਰੁੱਪ ਡਿਸਕਸ਼ਨਸ ਹੋ ਗਈਆਂ, ਠੀਕ ਹੈ, ਤੇ ਗੱਤਕਾ ਵੀ ਅਸੀਂ ਸਿਖਾ ਰਹੇ ਹਾਂ ਬੱਚਿਆਂ ਨੂੰ, ਤੰਤੀ ਸਾਜ਼ ਸਿਖਾ ਰਹੇ ਹਾਂ, ਜੋ ਕਿ ਸਾਡੇ ਸਕੂਲ ਦੇ ਵਿੱਚ ਵੀ ਮਤਲਬ ਟੀਚਰ ਸਾਡੇ ਸਪੈਸ਼ਲ ਆਉਂਦੇ ਆ ਜੋ ਬੱਚਿਆਂ ਨੂੰ ਤੰਤੀ ਸਾਜ਼ ਸਿਖਾ ਕੇ ਜਾਂਦੇ ਆ।
ਹੂੰ ਅੱਛਾ ਜੀ। ਓਕੇ।
ਤੇ ਮਤਲਬ ਬਾਕੀ ਸਕੂਲਾਂ ਦੇ ਨਾਲੋਂ ਜੋ ਡਿਫਰੈਂਸ ਹੈ ਉਹ ਇਹੀ ਹੈ ਕਿ ਅਸੀਂ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਅਧਿਆਤਮਿਕ ਵਿੱਦਿਆ ਵੀ ਦੇ ਰਹੇ, ਲੜ ਵੀ ਲਾ ਰਹੇ ਹਾਂ।
ਗੁਰੂ ਦੇ ਨਾਲ ਜੀ, ਗੁਰੂ ਦੇ ਨਾਲ ਲੜ ਵੀ ਜੋੜਿਆ ਜਾ ਰਿਹਾ, ਬਿਲਕੁਲ।
ਹਾਂਜੀ ਹਾਂਜੀ।
ਤੇ ਮੈਮ, ਜਿਵੇਂ ਕਿਸੇ ਨੇ ਐਡਮਿਸ਼ਨ ਲੈਣੀ ਹੋਵੇ ਇੱਥੇ, ਕੀ ਮਤਲਬ ਪ੍ਰੋਸੀਜਰ ਹੁੰਦੀ ਹੈ ਇੱਥੇ ਐਡਮਿਸ਼ਨ ਲੈਣ ਦੀ?
ਐਡਮਿਸ਼ਨ ਵਾਸਤੇ ਕਿਸੇ ਵੀ ਧਰਮ ਦੇ ਬੱਚੇ ਸਾਡੇ ਕੋਲ ਐਡਮਿਸ਼ਨ ਲੈ ਸਕਦੇ ਆ।
ਅੱਛਾ ਜੀ।
ਬਸ ਸਿਰਫ ਇੱਕ ਡਿਫਰੈਂਸ ਹੈਗਾ ਕਿ ਜਿਹੜੇ ਸਿੱਖ ਬੱਚੇ ਆ, ਜਿਨ੍ਹਾਂ ਦੇ ਨਾਂ ਦੇ ਪਿੱਛੇ ਸਿੰਘ ਜਾਂ ਕੌਰ ਲੱਗਦਾ ਹੈ, ਉਹਨਾਂ ਨੇ ਦਸਤਾਰ ਸਜਾਣੀ ਹੈ ਜਾਂ ਪਟਕਾ ਬੰਨ੍ਹਣਾ ਹੈ।
ਅੱਛਾ ਜੀ।
ਤੇ ਬਾਕੀ ਬੱਚਿਆਂ ਨੇ, ਜਿਹੜੇ ਨਾਨ ਸਿੱਖ ਬੱਚੇ ਹੈਗੇ ਆ, ਉਹਨਾਂ ਨੇ ਸਿਰ ਕਵਰ ਜ਼ਰੂਰ ਕਰਨਾ ਹੈ, ਚਾਹੇ ਉਹ ਜੂੜਾ ਕਰਨ ਚਾਹੇ ਨਾ ਕਰਨ, ਦਸਤਾਰ ਬੰਨਣ ਨਾ ਬੰਨਣ।
ਅੱਛਾ ਜੀ। ਚਾਹੇ ਨਾ। ਓਕੇ, ਲਾਈਕ ਮਰਿਆਦਾ ਦੇ ਵਿੱਚ ਰਹਿ ਕੇ ਇੱਥੇ ਪੜ੍ਹਾਈ ਜਿਹੜੀ।
ਤੇ ਹਾਂਜੀ, ਸਿਰ ਮਤਲਬ ਅਸੀਂ ਇਹ ਕਹਿੰਦੇ ਹਾਂ ਕਿ ਜਿਹੜੇ ਸਾਡੀ ਅਕੈਡਮੀਜ਼ ਹੈ, ਇੱਕ ਗੁਰਦੁਆਰਾ ਹੈ ਜਿੱਥੇ ਬਾਣੀ ਦਾ ਪਾਠ ਹੁੰਦਾ ਹੈ, ਤੇ ਇਸ ਕਰਕੇ ਇੱਥੇ ਬੱਚਿਆਂ ਨੇ ਸਿਰ ਕਵਰ ਕਰਕੇ ਆਉਣਾ ਹੁੰਦਾ ਹੈ।
ਹਮ ਗੁਰਦੁਆਰਾ, ਬਿਲਕੁਲ ਜੀ। ਜੀ। ਓਕੇ ਓਕੇ ਮੈਮ, ਜਿਵੇਂ ਐਕਟੀਵਿਟੀਜ਼ ਦੀ ਤੁਸੀਂ ਗੱਲ ਕੀਤੀ ਕਿ ਹਨਾ ਅਲੱਗ-ਅਲੱਗ ਕਰਵਾਈਆਂ ਜਾਂਦੀਆਂ, ਲਾਈਕ ਪ੍ਰੈਕਟੀਕਲ ਐਕਟੀਵਿਟੀਜ਼ ਵੀ ਇਹਦੇ ਵਿੱਚ ਇਨਵੋਲਵ ਹੁੰਦੀਆਂ ਨੇ?
ਹਾਂਜੀ ਹਾਂਜੀ, ਸਾਰਾ ਬੱਚੇ, ਮੈਂ ਦੱਸਿਆ ਨਾ, ਸਪੋਰਟਸ ਦੇ ਵਿੱਚ ਬੱਚੇ ਪ੍ਰੈਕਟੀਕਲੀ ਕੰਮ ਕਰਦੇ ਆ।
ਹਮ
ਸਾਡੇ ਕੋਲ ਕੰਪਿਊਟਰ ਲੈਬ ਹੈ ਜਿਹਦੇ ਵਿੱਚ ਬਾਈ ਕੰਪਿਊਟਰਸ ਦੀ ਇਕਵਿਪਡ ਲੈਬ ਹੈਗੀ ਹੈ, ਉੱਥੇ ਵੀ ਬੱਚੇ ਜਾਂਦੇ ਆ, ਲੈਬ 'ਚ ਪੀਰੀਅਡ ਲੱਗਦੇ ਆ।
ਅੱਛਾ ਜੀ।
ਤੇ ਸਾਇੰਸ ਦੇ ਜਿਹੜੇ ਪ੍ਰੈਕਟੀਕਲਸ ਹੈਗੇ ਆ, ਉਹ ਵੀ ਸਾਈਡ ਬਾਈ ਸਾਈਡ ਬੱਚਿਆਂ ਨੂੰ ਕਰਵਾਏ ਜਾਂਦੇ ਆ। ਸਮਾਰਟ ਬੋਰਡਸ ਹੈਗੇ ਆ ਕਲਾਸਿਸ ਦੇ ਵਿੱਚ, ਖਾਸ ਕਰ ਨਰਸਰੀ ਤੇ ਕੇਜੀ ਦੇ ਵਿੱਚ, ਜਿੱਥੇ ਬੱਚੇ ਸਮਾਰਟ ਬੋਰਡ ਦੇ ਥਰੂ ਪ੍ਰੈਕਟੀਕਲ ਐਜੂਕੇਸ਼ਨਸ ਲੈਂਦੇ ਆ।
ਅੱਛਾ ਜੀ। ਅੱਛਾ ਜੀ। ਮੈਮ, ਬਹੁਤ ਸਾਰੇ ਹੋਰ ਵੀ ਸਕੂਲਸ ਨੇ, ਜੇ ਲੁਧਿਆਣੇ ਦੀ ਵੀ ਗੱਲ ਕਰੀਏ, ਪੰਜਾਬ ਦੇ ਵੀ, ਅਕਾਲ ਅਕੈਡਮੀ ਬਾਕੀਆਂ ਨਾਲੋਂ ਡਿਫਰੈਂਟ ਕਿਵੇਂ ਹੈ?
ਹਾਂਜੀ, ਬਾਕੀਆਂ ਨਾਲੋਂ ਦੇਖੋ, ਸਟੱਡੀ ਦੇ ਵਾਈਜ਼ ਅਸੀਂ ਦੇਖੀਏ ਤਾਂ ਸਾਡਾ ਉਹਨਾਂ ਦੇ ਨਾਲੋਂ ਘੱਟ ਸਟੱਡੀ ਸਾਡੀ ਨਹੀਂ ਹੈ।
ਅੱਛਾ ਜੀ।
ਸਾਡਾ ਸਕੂਲ ਵੀ C B S E ਹੈ, C B S E ਦਾ ਸਿਲੇਬਸ, ਨੋਰਮ ਸਾਰੇ ਅਸੀਂ ਫੋਲੋ ਕਰ ਰਹੇ ਹਾਂ, ਠੀਕ ਹੈ।
okay ਓਕੇ।
ਤੇ ਬਾਕੀ ਐਕਟੀਵਿਟੀਜ਼ ਅਸੀਂ ਬੱਚਿਆਂ ਨੂੰ ਬਾਹਰ ਅਲੱਗ-ਅਲੱਗ ਪ੍ਰੋਗਰਾਮਸ ਦੇ ਵਿੱਚ ਲੈ ਕੇ ਜਾਂਦੇ ਹਾਂ, ਠੀਕ ਹੈ। ਤੇ ਸਭ ਤੋਂ ਬੜਾ ਡਿਫਰੈਂਸ ਤਾਂ ਇਹੀ ਹੈ ਕਿ ਅਸੀਂ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜ ਰਹੇ ਹਾਂ, ਐਕਟੀਵਿਟੀਜ਼ ਵੀ ਨਾਲ ਕਰਾ ਰਹੇ ਹਾਂ, ਦੂਸਰੀ ਐਕਟੀਵਿਟੀਜ਼, ਦੁਨਿਆਵੀ ਐਕਟੀਵਿਟੀਜ਼ ਵੀ ਕਰਵਾ ਰਹੇ ਹਾਂ, ਨਾਲੇ ਗੁਰਬਾਣੀ ਦੀ ਐਕਟੀਵਿਟੀ ਵੀ ਕਰਵਾ ਰਹੇ ਹਾਂ।
ਗੁਰਬਾਣੀ ਦੇ ਨਾਲ ਜੋੜੇ। ਹਮ ਓਕੇ, ਸੋ ਲੁਧਿਆਣੇ ਸ਼ਹਿਰ ਦੇ ਜਿਹੜੇ ਪੇਰੈਂਟਸ ਨੇ, ਜਿਹੜੇ ਸੋਚ ਰਹੇ ਨੇ ਆਪਣੇ ਬੱਚਿਆਂ ਨੂੰ ਐਡਮਿਸ਼ਨ ਕਿੱਥੇ ਕਰਵਾਉਣ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਅਸੀਂ ਤਾਂ ਸਾਰੇ ਪੇਰੈਂਟਸ ਤੋਂ ਮੇਰੀ ਇਹੀ ਬੇਨਤੀ ਹੈ ਕਿ ਅੱਜ ਕੱਲ੍ਹ ਜ਼ਮਾਨਾ ਬਹੁਤ, ਮਤਲਬ ਬੱਚੇ ਨਸ਼ਿਆਂ ਦੇ ਵੱਲ ਬਹੁਤ ਜਾ ਰਹੇ ਹੈ, ਹਨਾ।
ਬਿਲਕੁਲ ਜੀ, ਬਿਲਕੁਲ।
ਨਸ਼ਿਆਂ ਤੋਂ ਬਚਾਉਣ ਵਾਸਤੇ ਆਪਾਂ ਬੱਚਿਆਂ ਨੂੰ ਜੇ ਗੁਰਬਾਣੀ ਦੇ ਨਾਲ ਜੋੜੀਏ ਤਾਂ ਹੀ ਬੱਚੇ ਨਸ਼ਿਆਂ ਤੋਂ ਦੂਰ ਰਹਿ ਸਕਦੇ ਆ, ਕਿਉਂਕਿ ਅਗਲੇ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਤਾਂ ਹੀ ਬਚਾ ਸਕਦੇ ਹਾਂ ਜੇ ਨਸ਼ਿਆਂ ਤੋਂ ਦੂਰ ਰੱਖਾਂਗੇ।
ਹਮ, ਨਸ਼ਿਆਂ ਤੋਂ ਦੂਰ ਸਕਦੇ, ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ। ਜੀ ਜੀ ਬਿਲਕੁਲ ਜੀ।
ਗੁਰਬਾਣੀ ਨਾਲ ਜੁੜਨਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ।
ਬਿਲਕੁਲ ਜੀ।
ਸੰਤ ਬਾਬਾ ਅਤਰ ਸਿੰਘ ਜੀ ਜੇ ਸਾਡੇ ਫਾਊਂਡਰ ਸੇਂਟ ਸੀਗੇ, ਉਹਨਾਂ ਨੇ ਸਾਡੇ ਸੰਤ ਬਾਬਾ ਤੇਜਾ ਸਿੰਘ ਜੀ ਨੂੰ ਉੱਚ ਵਿੱਦਿਆ ਲੈਣ ਵਾਸਤੇ ਅਬਰੋਡ ਭੇਜਿਆ ਸੀਗਾ, ਤੇ ਬਾਬਾ ਜੀ ਉੱਥੋਂ ਵਿੱਦਿਆ ਪ੍ਰਾਪਤ ਕਰਕੇ ਆਏ ਤੇ ਉਹਨਾਂ ਨੇ ਆ ਕੇ ਅਕਾਲ ਡਿਗਰੀ ਕਾਲਜ ਦੇ ਵਿੱਚ ਉਹਦਾ ਅਹੁਦਾ ਸੰਭਾਲਿਆ।
ਅੱਛਾ ਜੀ। ਅੱਛਾ ਜੀ।
ਤੇ ਬਾਬਾ ਜੀ ਨੇ, ਸੰਤ ਬਾਬਾ ਅਤਰ ਸਿੰਘ ਜੀ ਨੇ ਉੱਥੇ ਮਸਤੂਆਣਾ ਸਾਹਿਬ ਦੇ ਵਿੱਚ ਕਾਲਜ ਬਣਾਇਆ ਤੇ ਉਹਦੇ ਨਾਲ ਹੀ ਉਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ ਵੀ ਬਣਾਇਆ। ਤੇ ਲੋਕਾਂ ਨੇ ਉਹਨਾਂ ਨੂੰ ਪੁੱਛਿਆ ਕਿ ਬਾਬਾ ਜੀ, ਤੁਸੀਂ ਗੁਰਦੁਆਰਾ ਛੋਟਾ ਬਣਾਇਆ ਤੇ ਕਾਲਜ ਵੱਡਾ ਬਣਾਇਆ। ਤੇ ਬਾਬਾ ਜੀ ਕਹਿੰਦੇ ਕਿ ਭਾਈ, ਇਹਨਾਂ ਕਾਲਜਾਂ ਦੇ ਵਿੱਚੋਂ ਪੜ੍ਹ ਕੇ ਹੀ ਲੋਕਾਂ ਨੇ ਅੱਛੇ ਇਨਸਾਨ ਬਣਨਾ ਹੈ ਤੇ ਅੱਗੇ ਜਾ ਕੇ ਦੁਨੀਆ ਨੂੰ ਸੁਧਾਰਨਾ ਹੈ।
ਅੱਛਾ ਜੀ। ਹੂੰ
ਠੀਕ ਹੈ, ਇਸ ਕਰਕੇ ਬਾਬਾ ਜੀ ਦਾ ਮੇਨ ਜਿਹੜਾ ਮੋਟਿਵ ਸੀਗਾ, ਉਹ ਐਜੂਕੇਸ਼ਨ ਨੂੰ ਹੀ ਅੱਗੇ ਕਰਨਾ ਸੀਗਾ।
ਅੱਗੇ ਪ੍ਰਮੋਟ ਕਰਨਾ ਸੀ।
ਇਹਦੇ ਨਾਲ ਨਾਲ ਬਾਬਾ ਜੀ ਨੇ ਸਾਨੂੰ ਇਹ ਵੀ ਕਿਹਾ ਕਿ ਤੁਸੀਂ ਬੱਚਿਆਂ ਨੂੰ ਇੰਨਾ ਕੁ ਮਤਲਬ ਅੱਛੇ ਇਨਸਾਨ ਬਣਾਉਣਾ ਹੈ ਤਾਂ ਕਿ ਦੁਨੀਆ ਦੇ ਵਿੱਚ ਜਿਹੜੀ ਅੱਗੇ ਦੋ ਵਰਲਡ ਵਾਰ ਤਾਂ ਹੋ ਚੁੱਕੀਆਂ ਹੈ ਨਾ, ਤੀਜੀ ਨੂੰ ਟਾਲਿਆ ਜਾ ਸਕੇ, ਹੈ ਨਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਠੀਕ ਹੈ ਜੀ।
ਤੇ ਹੁਣ ਬਾਬਾ ਜੀ ਦੇ ਬਾਅਦ ਸੰਤ ਸਾਡੇ ਜਿਹੜੇ ਬਾਬਾ ਜੀ ਹੁਣ ਐਟ ਪ੍ਰੈਜ਼ੈਂਟ ਹੈਗੇ ਆ, ਡਾਕਟਰ ਦਵਿੰਦਰ ਸਿੰਘ ਜੀ ਹੈ, ਜੋ ਜਿਨ੍ਹਾਂ ਨੇ ਉਹਨਾਂ ਦੇ ਬਾਅਦ ਗੱਦੀ ਸੰਭਾਲੀ ਹੈ।
ਅੱਛਾ ਜੀ।
ਤੇ ਸੰਤ doctor Davinder Singh ji M B B S M D doctor medicine ਦੇ ਹੈਗੇ ਆ।
ਓਕੇ।
ਠੀਕ ਹੈ, ਤੇ ਉਹਨਾਂ ਨੇ ਉਹ ਵੀ ਕਾਫੀ ਪੜ੍ਹੇ ਲਿਖੇ ਹੈਗੇ ਆ ਤੇ ਸੰਸਥਾ ਨੂੰ ਬਹੁਤ ਅੱਗੇ ਲਿਜਾਣ ਦੇ ਵਿੱਚ ਉਹਨਾਂ ਦਾ ਵੀ ਹੱਥ ਹੈਗਾ।
ਅੱਛਾ ਜੀ।
ਇਸ ਦੇ ਨਾਲ ਨਾਲ ਮੈਂ ਆਪ ਜੀ ਨੂੰ ਇਹ ਵੀ ਦੱਸਦਾ ਕਿ ਸਾਡੀ ਅਕੈਡਮੀਜ਼ ਦਾ ਜੋ ਲਾਸਟ ਈਅਰ ਰਿਜ਼ਲਟ ਸੀਗਾ, ਉਹਦੇ ਵਿੱਚ ਪੰਜਾਬ ਦੇ ਅੱਠ ਡਿਸਟ੍ਰਿਕਟ ਵਿੱਚੋਂ ਟੌਪਰਸ ਬਾਈ ਬੱਚੇ ਸਾਡੀ ਅਕੈਡਮੀਆਂ ਦੇ ਸੀਗੇ।
Wow, that's great.
ਹਾਂਜੀ, ਇਸ ਕਰਕੇ ਸਾਡੇ ਇੱਥੇ ਬੱਚੇ ਸਿਰਫ ਮਤਲਬ ਇਹ ਅਸੀਂ ਸਿਰਫ ਗੁਰਬਾਣੀ ਹੀ ਨਹੀਂ ਕਰਦੇ, ਨਾਲ ਨਾਲ ਉਹਨਾਂ ਨੂੰ ਪੜ੍ਹਾਉਂਦੇ ਵੀ ਹੈਗੇ ਆ। ਮਤਲਬ ਇਹ ਬਹੁਤ ਲੋਕਾਂ ਦੇ ਵਿੱਚ ਹੈ ਕਿ ਇੱਥੇ ਤਾਂ ਬੱਚਿਆਂ ਨੂੰ ਗ੍ਰੰਥੀ ਬਣਾਉਂਦੇ ਆ, ਪਰ ਉਹ ਚੀਜ਼ ਨਹੀਂ ਹੈ।
ਠੀਕ ਹੈ, ਠੀਕ ਹੈ। ਗ੍ਰੰਥੀ ਬਣਾਉਂਦੇ, ਅੱਛਾ ਜੀ।
ਬੱਚੇ ਦੁਨਿਆਵੀ ਵਿੱਦਿਆ ਵੀ ਨਾਲ ਨਾਲ ਉਨੀ ਉਨੀ ਹੀ ਲੈ ਰਹੇ ਆ ਜਿੰਨੀ ਅਧਿਆਤਮਿਕ ਵਿੱਦਿਆ ਲੈ ਰਹੇ ਆ।
ਅੱਛਾ ਜੀ।
ਹਾਂਜੀ, ਧੰਨਵਾਦ।
ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਨੂੰ ਸਾਡੇ ਦਰਸ਼ਕਾਂ ਨੂੰ ਦੱਸਣ ਲਈ ਅਕਾਲ ਅਕੈਡਮੀ ਦੀ ਖਾਸੀਅਤ ਕੀ ਹੈ।
ਹਾਂਜੀ
ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਸਾਰੇ ਬੱਚੇ ਇੱਥੇ ਆਉਣ, ਤੇ ਜਿਹੜੇ ਅੱਜ ਕੱਲ ਬਹੁਤ ਪੇਰੈਂਟਸ ਇਸ ਗੱਲੋਂ ਬਹੁਤ ਪਰੇਸ਼ਾਨ ਰਹਿੰਦੇ ਨੇ ਕਿ ਬੱਚੇ ਅੱਜ ਕੱਲ ਗਲਤ ਰਾਹ ਵੱਲ ਬਹੁਤ ਤੁਰਦੇ ਜਾ ਰਹੇ ਨੇ, ਸੋ ਉਹਨਾਂ ਨੂੰ ਜੀ।
ਹਾਂਜੀ ਬਿਲਕੁਲ। ਨਹੀਂ, ਦੇਖੋ, ਮੇਰਾ ਤਾਂ ਮੇਰਾ ਤਾਂ ਮੰਨਣਾ ਇਹ ਹੈ ਕਿ ਜਦੋਂ ਬੱਚਾ ਗੁਰਬਾਣੀ ਪੜ੍ਹਦਾ ਹੈ ਨਾ, ਤੇ ਉਹਦਾ ਬਿਹੇਵੀਅਰ ਵੀ ਚੇਂਜ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਬਿਹੇਵੀਅਰਲ ਪ੍ਰੋਬਲਮ ਬਹੁਤ ਆ ਰਹੀ ਹੈ, ਹੈ ਨਾ, ਬੱਚੇ ਬਹੁਤ ਐਗਰੈਸਿਵ ਹੋ ਰਹੇ ਹੈ।
ਬਿਲਕੁਲ ਬਿਲਕੁਲ ਜੀ, ਐਗਰੈਸਿਵ ਹੋ
ਜਦੋਂ ਉਹ ਗੁਰਬਾਣੀ ਨਾਲ ਜੁੜਦੇ ਆ ਤੇ ਉੱਥੇ ਵੀ ਕੰਟਰੋਲ ਬੱਚਿਆਂ ਤੇ ਹੁੰਦਾ ਹੈ, ਤੇ ਨਾਲੇ ਜੋ ਸਮਾਜ ਨੂੰ ਖਰਾਬ ਕਰ ਰਹੇ ਆ ਉੱਥੇ ਵੀ ਕੰਟਰੋਲ ਹੋ ਰਿਹਾ।
ਕੰਟਰੋਲ ਜੀ। ਬਿਲਕੁਲ ਜੀ, ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਮੈਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਹੁਣ ਸਾਡੇ ਨਾਲ ਲੁਧਿਆਣੇ ਦੀ ਇੱਕ ਬਹੁਤ ਹੀ ਮਹੱਤਵਪੂਰਨ ਜਿਹੜੀ ਸ਼ਖਸੀਅਤ ਮੌਜੂਦ ਨੇ, ਗੱਲਬਾਤ ਕਰਾਂਗੇ ਅਤੇ ਉਹਨਾਂ ਤੋਂ ਵੀ ਜਾਣਾਂਗੇ ਕਿ ਅਕਾਲ ਅਕੈਡਮੀ ਦੀ ਕੀ ਖਾਸੀਅਤ ਹੈ, ਕੀ ਮਹੱਤਤਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਅਸੀਂ ਚਾਹੁੰਦੇ ਹਾਂ ਦਰਸ਼ਕਾਂ ਨੂੰ ਆਪਣੇ ਬਾਰੇ ਜ਼ਰੂਰ ਦੱਸੋ।
ਦੇਖੋ ਜੀ, ਮੇਰਾ ਮੈਂ ਡਾਕਟਰ ਸੁਰਜੀਤ ਸਿੰਘ ਗਿੱਲ, ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ as a director extension education retire ਹੋਇਆ।
ਜੀ। ਸੋ ਸਰ, ਅਕਾਲ ਅਕੈਡਮੀ ਬਾਰੇ ਸਾਨੂੰ ਦੱਸੋ ਕਿ ਅਕਾਲ ਅਕੈਡਮੀ ਦੀ ਖਾਸੀਅਤ ਕੀ ਹੈ ਤੁਹਾਡੇ ਅਕੋਰਡਿੰਗ?
ਇਹ ਮੇਰੇ ਹਿਸਾਬ ਨਾਲ ਇਹ ਹੈ ਵੀ ਜਿਹੜੀ ਐਜੂਕੇਸ਼ਨ ਹੈ ਨਾ, ਜੇ ਆਪਾਂ ਇਹਦਾ ਪੜ੍ਹੀਏ ਡੈਫੀਨੇਸ਼ਨ, ਇਹ ਹੈ ਬਿਹੇਵੀਅਰ ਦੇ ਵਿੱਚ ਡਿਜ਼ਾਇਰੇਬਲ ਚੇਂਜ, ਚੰਗੀ ਤਬਦੀਲੀ ਲਿਆਉਣੀ।
ਜੀ। ਹੂੰ ਜੀ।
ਬਿਹੇਵੀਅਰ ਆਪਾਂ ਵੈਸੇ ਕਹਿ ਦਿੰਦੇ ਆ, ਇਹ ਹੈਗੇ ਆ ਤਿੰਨ ਇਹਦੇ ਚ ਕੰਪੋਨੈਂਟ। ਪਹਿਲਾ ਗਿਆਨ, ਨੌਲੇਜ।
ਬਿਲਕੁਲ, ਨੌਲੇਜ।
ਦੂਜਾ ਸਾਈਕੋਮੋਟਰ ਡੋਮੇਨ ਹੁੰਦਾ, ਉਹ ਹੈ ਕਿ ਹੱਥੀਂ ਕੰਮ ਕਰਨਾ, ਹੱਥੀਂ ਕੰਮ ਜਿਵੇਂ ਕੰਪਿਊਟਰ ਦਾ ਕਹਿ ਲਓ,
ਅੱਛਾ ਜੀ। ਹੂੰ ਹੂੰ
ਉਹ ਖੇਤੀਬਾੜੀ ਉਹਦਾ ਕਹਿ ਲਓ, ਕੋਈ ਵੀ ਜਿੰਨੇ ਹੱਥੀਂ ਕੰਮ ਆ, ਇਵੇਂ ਖੇਡਾਂ ਦਾ ਵੀ ਕਹਿ ਲਓ।
ਹੂੰ ਹੂੰ
ਤੇ ਤੀਜਾ ਹੈਗਾ ਅਫੈਕਟਿਵ ਡੋਮੇਨ, ਜਿਹਦੇ ਵਿੱਚ ਹੁੰਦਾ ਕਿ ਤੁਹਾਡੀਆਂ ਐਟੀਟਿਊਡ,
ਹੂੰ
ਕਦਰਾਂ ਕੀਮਤਾਂ, ਵੈਲਿਊਜ਼ ਉਹ ਠੀਕ ਹੋਣ।
ਤਾਂ ਅਧਿਆਤਮਿਕ,
ਜ਼ਿੰਦਗੀ ਅਸਲੀ ਕਿਵੇਂ ਜਿਉਣੀ ਹੈ, ਗੁਰਬਾਣੀ ਨੂੰ ਪੜ੍ਹ ਕੇ, ਸਮਝ ਕੇ ਤੇ ਸਿੱਖਣਾ।
ਬਿਲਕੁਲ, ਉਹਨਾਂ ਤੇ ਵੀ ਜੀ।
ਜਿਹਨੂੰ ਸਿਮਰਨਾ ਆਪਾਂ ਕਹਿੰਦੇ ਨਾ, ਸਿਮਰਨ ਦਾ ਅਸਲ ਮਤਲਬ ਆ ਯਾਦ ਰੱਖਣਾ।
ਹੂੰ ਬਿਲਕੁਲ।
ਯਾਦ ਰੱਖਣਾ, ਸਿਮਰਨ ਪਰਸ਼ੀਅਨ ਦਾ ਲਫ਼ਜ਼ ਹੈ ਯਾਦ ਰੱਖਣਾ, ਕਿ ਉਹ ਯਾਦ ਰੱਖਣ ਹਮੇਸ਼ਾ।
ਹੂੰ
ਸੋ ਰੋਜ਼ ਪੜ੍ਹ ਕੇ ਜਿਹੜੇ ਹੈ ਵੀ ਉਹਨਾਂ ਚੋਂ ਕੋਈ ਗੱਲਾਂ ਇਹ ਹੈ ਵੀ ਉਹਨੂੰ ਯਾਦ ਰੱਖਣ।
ਹੂੰ
ਇੱਥੋਂ ਤੱਕ ਕਿ ਜਦੋਂ ਵੀ ਮੈਂ ਜੇ ਪੇਪਰ ਦੇ ਵਿੱਚ ਨਕਲ ਮਾਰਨ ਦਾ ਮੌਕਾ ਮਿਲਿਆ ਤੇ ਉਹ ਯਾਦ ਰੱਖਣ ਵੀ ਮੇਰੀ ਗੁਰਬਾਣੀ ਤਾਂ ਇਹ ਗੱਲ ਕਹਿੰਦੀ ਨਹੀਂ ਵੀ ਮੈਂ ਨਕਲ ਮਾਰਾਂ।
ਬਿਲਕੁਲ।
ਸੋ ਇਸ ਪਾਸੇ ਨੂੰ ਇਹ ਅਕੈਡਮੀਆਂ ਤੋਰਦੀਆਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਰ, ਇੰਨੀ ਅ, ਵੱਡਮੁੱਲੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰਨ ਦੇ ਲਈ ਜੀ।
ਧੰਨਵਾਦ ਜੀ।
ਸੋ ਤੁਸੀਂ ਦੇਖਿਆ ਕਿ ਅਕਾਲ ਅਕੈਡਮੀ ਦੇ ਵਿੱਚ ਕਿਸ ਤਰੀਕੇ ਨਾਲ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ। ਇਸ ਦੇ ਨਾਲ ਹੀ ਸਪੋਰਟਸ ਵੱਲ ਵੀ ਪੂਰਾ ਧਿਆਨ ਦਿੱਤਾ ਜਾਂਦਾ ਹੈ। ਹਰ ਤਰ੍ਹਾਂ ਦੀ ਐਕਟੀਵਿਟੀ, ਚਾਹੇ ਉਹ ਮਿਊਜ਼ਿਕ ਹੋਵੇ, ਗੱਤਕਾ ਹੋਵੇ, ਇਸ ਤੋਂ ਇਲਾਵਾ ਨਿਤਨੇਮ ਨਾਲ ਤਾਂ ਜੋੜਿਆ ਹੀ ਜਾ ਰਿਹਾ। ਤੁਹਾਨੂੰ ਅਸੀਂ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਹੈ ਬੱਚਿਆਂ ਨੂੰ ਤਕਨੀਕੀ ਸਿੱਖਿਆ ਵੀ ਇੱਥੇ ਦਿੱਤੀ ਜਾਂਦੀ ਹੈ। ਸੋ ਹਰ ਪੱਖੋਂ ਤੁਹਾਡੇ ਬੱਚੇ ਨੂੰ ਇੱਥੇ ਬਿਹਤਰ ਬਣਾਉਣ ਦਾ ਜਿਹੜਾ ਟੀਚਾ ਹੈ ਅਕਾਲ ਅਕੈਡਮੀ ਨੇ ਮਿੱਥਿਆ ਹੋਇਆ ਹੈ, ਚਾਹੇ ਉਹ ਅਧਿਆਤਮਕ ਪੱਖੋਂ ਹੋਵੇ, ਦੁਨਿਆਵੀ ਪੱਖੀ ਹੋਵੇ। ਸੋ ਜੇਕਰ ਤੁਸੀਂ ਆਪਣੇ ਬੱਚੇ ਨੂੰ ਇੱਕ ਚੰਗਾ ਇਨਸਾਨ, ਉੱਭਰਦਾ ਹੋਇਆ ਇਨਸਾਨ ਵੇਖਣਾ ਚਾਹੁੰਦੇ ਹੋ ਤੇ ਗੁਰਬਾਣੀ ਦੇ ਨਾਲ ਜੋੜਨਾ ਚਾਹੁੰਦੇ ਹੋ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਾਤ ਚੱਲਦੇ ਨੇ, ਸੋ ਅਕਾਲ ਅਕੈਡਮੀ ਦੇ ਵਿੱਚ ਇੱਕ ਬੱਚਿਆਂ ਨੂੰ ਆ ਜਿਹੜਾ ਵਧੀਆ ਲਾਹੇ ਆ, ਜਿਹੜਾ ਵਧੀਆ ਲੀਹ ਤੇ ਪਾਉਣ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾਂਦੀ ਹੈ। ਸੋ ਜੇਕਰ ਤੁਸੀਂ ਆਪਣੇ ਬੱਚੇ ਲਈ ਕੋਈ ਸਕੂਲ ਲੱਭ ਰਹੇ ਹੋ ਜਿਸ ਵਿੱਚ ਤੁਸੀਂ ਆਪਣੇ ਬੱਚੇ ਦੀ ਓਵਰਆਲ ਡਿਵੈਲਪਮੈਂਟ ਕਰਵਾਉਣਾ ਚਾਹੁੰਦੇ ਹੋ, ਤਾਂ ਅਕਾਲ ਅਕੈਡਮੀ ਦੇ ਵਿੱਚ ਤੁਸੀਂ ਐਡਮਿਸ਼ਨ ਕਰਵਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।